ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਸੀਂ ਬਾਪੂ ਦੀ ਹੈਰਾਨੀਜਨਕ ਕਹਾਣੀ ਦਾ ਪਹਿਲਾ ਪਾਠ ਪੜ੍ਹ ਚੁੱਕੇ ਹੋ ਕਿ ਕਿਵੇਂ ਬਾਪੂ ਦਾ ਵਿਆਹ ਹੋਇਆ। ਬਾਪੂ ਦੇ ਘਰਵਾਲੀ ਦਾ ਨਾਮ ਜਸਮੇਲ ਕੌਰ ਸੀ। ਬੇਬੇ ਜਸਮੇਲ ਕੌਰ ਵੀ ਬਾਪੂ ਦੀ ਤਰ੍ਹਾਂ ਬਹੁਤ ਹੀ ਮਿਹਨਤੀ ਸੀ। ਬੇਬੇ ਜਸਮੇਲ ਕੌਰ ਨੇ ਵਿਆਹ ਤੋਂ ਅਗਲੇ ਦਿਨ ਤੋਂ ਹੀ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ। ਬੇਬੇ ਜਸਮੇਲ ਕੌਰ ਹੋਣੀਂ ਵੀ ਚਾਰ ਭੈਣ ਭਰਾ ਸਨ, ਤਿੰਨ ਭੈਣਾਂ ਤੇ ਇੱਕ ਭਰਾ। ਚਾਰਾਂ ਭੈਣ ਭਰਾਵਾਂ ਵਿੱਚੋਂ ਬੇਬੇ ਸਾਰਿਆਂ ਤੋਂ ਵੱਡੀ ਸੀ। ਸੋ ਇਸ ਕਰਕੇ ਪੇਕੇ ਪਰਿਵਾਰ ਵਿੱਚ ਵੀ ਉਹ ਸਾਰੀਆਂ ਜ਼ਿੰਮੇਵਾਰੀਆਂ ਨਾਲ-ਨਾਲ ਸੰਭਾਲਦੀ ਸੀ। ਚੁੱਲ੍ਹੇ ਚੌਂਕੇ ਦੀ ਜ਼ਿੰਮੇਵਾਰੀ ਤੋਂ ਲੈ ਕੇ ਪਸ਼ੂਆਂ ਨੂੰ ਸੰਭਾਲਣ ਤੱਕ ਦੇ ਸਾਰੇ ਕੰਮਾਂ ਵਿੱਚ ਬੇਬੇ ਪੂਰੀ ਤਰ੍ਹਾਂ ਨਿਪੁੰਨ ਸੀ। ਇੱਧਰ ਵੀ ਸਾਂਝਾ ਪਰਿਵਾਰ ਸੀ ਤੇ ਬੇਬੇ ਸਾਰਿਆਂ ਨਾਲ ਛੇਤੀ ਹੀ ਘੁਲ ਮਿਲ ਗਈ ਸੀ। ਬੇਬੇ ਬਜ਼ੁਰਗਾਂ ਦਾ ਵੀ ਪੂਰਾ ਸਤਿਕਾਰ ਕਰਦੀ ਸੀ। ਬਾਪੂ ਨੇ ਆਪਣੇ ਪਿਤਾ ਜੀ ਨਾਲ ਖੇਤਾਂ ਵਿੱਚ ਸਾਰਾ ਦਿਨ ਪੂਰੀ ਮਿਹਨਤ ਨਾਲ ਕੰਮ ਕਰਕੇ ਆਉਣਾ ਤੇ ਬੇਬੇ ਜੀ ਨੇ ਘਰ ਦੇ ਸਾਰੇ ਕੰਮ ਸੰਭਾਲ ਲੈਣੇ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪਸ਼ੂਆਂ ਨੂੰ ਚਾਰਾ ਵਗੈਰਾ ਪਾਉਣਾ, ਉਹਨਾਂ ਨੂੰ ਨਹਾਉਣਾ ਧਵਾਉਣਾ, ਗੋਹਾ ਵਗੈਰਾ ਚੁੱਕਣਾ। ਫਿਰ ਬਾਪੂ ਜੀ ਅਤੇ ਬੇਬੇ ਜੀ ਨੇ ਰਲ ਕੇ ਪਸ਼ੂਆਂ ਦੀਆਂ ਧਾਰਾਂ ਕੱਢਣੀਆਂ ਅਤੇ ਦੋਧੀ ਨੂੰ ਦੁੱਧ ਪਾਉਣਾ। ਇਹਨਾਂ ਕੰਮਾਂ ਤੋਂ ਬਾਅਦ ਦੋਹਾਂ ਨੂੰਹ ਸੱਸ ਨੇ ਰਲ ਕੇ ਪ੍ਰਸ਼ਾਦਾ ਤਿਆਰ ਕਰਨਾ ਅਤੇ ਸਾਰਿਆਂ ਨੂੰ ਬੜੇ ਹੀ ਸਤਿਕਾਰ ਤੇ ਪਿਆਰ ਨਾਲ ਛਕਾਉਣਾ। ਬੇਬੇ ਅਤੇ ਬੇਬੇ ਦੀ ਸੱਸ ਗੁਰਦਿਆਲ ਕੌਰ ਦਾ ਸੁਭਾਅ ਆਪਸ ਵਿੱਚ ਕਾਫੀ ਮੇਲ ਖਾਂਦਾ ਸੀ। ਦੋਨੋਂ ਜਾਣੀਆਂ ਧਾਰਮਿਕ ਖਿਆਲਾਂ ਦੀਆਂ ਸਨ। ਉੱਧਰੋਂ ਬੇਬੇ ਦਾ ਪੇਕਾ ਪਰਿਵਾਰ ਵੀ ਕਦੇ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਸੀ ਹਟਿਆ। ਦੋਨਾਂ ਪਰਿਵਾਰਾਂ ਦੀ ਸਾਂਝ ਬੜੀ ਗੂੜ੍ਹੀ ਪੈ ਗਈ ਸੀ। ਇਸੇ ਤਰ੍ਹਾਂ ਬੜਾ ਸੋਹਣਾ ਸਮਾਂ ਬੀਤਦਾ ਗਿਆ।
ਬਾਪੂ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਮਹਿਤਾਬ ਸਿੰਘ ਰੱਖਿਆ ਗਿਆ। ਮਹਿਤਾਬ ਸਿੰਘ ਰੰਗ ਦਾ ਗੋਰਾ ਚਿੱਟਾ ਅਤੇ ਉਸ ਦੇ ਗੋਲ ਮਟੋਲ ਹੋਣ ਕਰਕੇ ਸਾਰਿਆਂ ਨੂੰ ਹੀ ਬਹੁਤ ਪਿਆਰਾ ਲੱਗਦਾ ਸੀ। ਦੂਸਰਾ, ਉਹ ਘਰ ਵਿੱਚ ਛੋਟਾ ਇੱਕੋ ਇੱਕ ਬੱਚਾ ਸੀ, ਸੋ ਸਾਰੇ ਹੀ ਉਸ ਨੂੰ ਬਹੁਤ ਹੀ ਲਾਡ ਲਡਾਉਂਦੇ। ਉਸ ਦੇ ਦਾਦਾ ਜੀ ਉਸ ਨੂੰ ਸਾਰਾ ਦਿਨ ਮੋਢਿਆਂ 'ਤੇ ਚੁੱਕੀ ਫਿਰਦੇ। ਸਮਾਂ ਪਾ ਕੇ ਘਰ ਵਿੱਚ ਇੱਕ ਧੀ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਰੂਪ ਕੌਰ ਰੱਖਿਆ ਜਾਂਦਾ ਹੈ। ਰੂਪ ਕੌਰ ਵੀ ਆਪਣੇ ਵੀਰ ਵਾਂਗੂ ਬਹੁਤ ਹੀ ਸੋਹਣੀ, ਪਰ ਉਸ ਤੋਂ ਥੋੜ੍ਹੀ ਜ਼ਿਆਦਾ ਸ਼ਰਾਰਤੀ ਸੀ। ਦੋਨਾਂ ਭੈਣ ਭਰਾਵਾਂ ਦੀ ਜੋੜੀ ਬੜੀ ਹੀ ਪਿਆਰੀ ਲੱਗਦੀ ਸੀ। ਜਦੋਂ ਉਹ ਨਿੱਕੀਆਂ ਨਿੱਕੀਆਂ ਖੇਡਾਂ ਖੇ ਖੇਡਾਂ ਕਰਦੇ। ਬਾਪੂ ਨੇ ਵੀ ਘਰ ਵਿੱਚ ਕਵੀਸ਼ਰੀ ਗਾਉਂਦਿਆਂ ਬਹੁਤ ਰੌਣਕਾਂ ਲਾਈ ਰੱਖਣੀਆਂ। ਇਹ ਸ਼ੌਂਕ ਬਾਪੂ ਜੀ ਨੂੰ ਆਪਣੇ ਪਿਤਾ ਜੀ ਤੋਂ ਹੀ ਮਿਲਿਆ ਸੀ, ਕਿਉਂਕਿ ਉਹ ਵੀ ਇੱਕ ਚੰਗੇ ਕਵੀਸ਼ਰ ਸਨ। ਬਾਪੂ ਨੇ ਜਦੋਂ ਮੱਝਾਂ ਚਾਰਨ ਜਾਣਾ ਤਾਂ ਉਸਨੇ ਉੱਚੀ ਉੱਚੀ ਹੇਕਾਂ ਲਾ ਲਾ ਕੇ ਕਵੀਸ਼ਰੀ ਗਾਉਣੀ ਤੇ ਲੋਕਾਂ ਨੇ ਖੜ੍ਹ ਖੜ੍ਹ ਕੇ ਸੁਣਨਾ। ਬਾਪੂ ਬਹੁਤ ਰੌਣਕੀ ਬੰਦਾ ਸੀ। ਬਾਪੂ ਨੇ ਕਵੀਸ਼ਰੀ ਗਾਉਣ ਦੇ ਨਾਲ ਨਾਲ ਇਤਿਹਾਸ ਦੀਆਂ ਵੀ ਬਹੁਤ ਕਿਤਾਬਾਂ ਪੜ੍ਹੀਆਂ ਸਨ। ਜਿੱਥੇ ਵੀ ਕਿਤੇ ਸਮਾਂ ਮਿਲਣਾ, ਕੰਮ ਕਰਦੇ ਹੋਏ ਜਾਂ ਫਿਰ ਕੰਮ ਕਰਨ ਦੌਰਾਨ ਦਰੱਖਤਾਂ ਦੀਆਂ ਠੰਡੀਆਂ ਛਾਵਾਂ ਹੇਠ ਆਰਾਮ ਕਰਦੇ ਹੋਏ ਸਿੱਖ ਇਤਿਹਾਸ ਸੁਣਾਉਣਾ ਅਤੇ ਨਾਲ ਨਾਲ ਕਵੀਸ਼ਰੀ ਗਾਉਣੀ ਕਿ ਸੁਣਨ ਵਾਲੇ ਬਿਲਕੁਲ ਹੀ ਕੀਲੇ ਜਾਂਦੇ ਸਨ ਅਤੇ ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਸੀ ਕਿ ਪਤਾ ਹੀ ਨਹੀਂ ਸੀ ਚੱਲਦਾ। ਇਹਨਾਂ ਸਾਰੇ ਗੁਣਾਂ ਦੇ ਨਾਲ ਨਾਲ ਬਾਪੂ ਦਲੇਰ ਵੀ ਬਹੁਤ ਸੀ। ਇੱਕ ਵਾਰ ਦੀ ਗੱਲ ਹੈ, ਬਾਪੂ ਰਾਤ ਨੂੰ ਖੇਤਾਂ ਵਿੱਚ ਸੂਏ ਦੀ ਬਾਰੀ ਲਾ ਕੇ ਘਰ ਨੂੰ ਵਾਪਿਸ ਆ ਰਿਹਾ ਸੀ। ਉਸ ਨੇ ਦੇਖਿਆ ਕਿ ਦੋ ਤਿੰਨ ਅਣਜਾਣ ਜਿਹੇ ਵਿਅਕਤੀ ਕੋਈ ਵਿਉਂਤਬੰਦੀ ਕਰ ਰਹੇ ਸਨ। ਬਾਪੂ ਸਮਝ ਗਿਆ ਕਿ ਇਹ ਚੋਰ ਹਨ।
ਇਸ ਤੋਂ ਪਹਿਲਾਂ ਕਿ ਇਹ ਚੋਰ ਹੋਰ ਕੋਈ ਹਰਕਤ ਕਰਦੇ, ਬਾਪੂ ਨੇ ਦੋ ਜਣਿਆਂ ਨੂੰ ਜਾ ਕੇ ਧੌਣ ਤੋਂ ਦੱਬ ਲਿਆ। ਤੀਜਾ ਦੇਖ ਕੇ ਡਰਦਾ ਹੀ ਭੱਜ ਗਿਆ। ਬਾਪੂ ਨੇ ਉਹਨਾਂ ਦੋ ਜਣਿਆਂ ਦੀ ਇਹੋ ਜਿਹੀ ਰੇਲ ਬਣਾਈ, ਮੁੜ ਕੇ ਉਹਨਾਂ ਨੇ ਪਿੰਡ ਵੱਲ ਨੂੰ ਮੂੰਹ ਨਹੀਂ ਕੀਤਾ। ਵੈਸੇ ਤਾਂ ਬਾਪੂ ਦਾ ਸੁਭਾਅ ਬਹੁਤ ਨਰਮ ਸੀ, ਪਰ ਜੇ ਕੋਈ ਬਿਨਾਂ ਗੱਲੋਂ ਪੰਗਾ ਲੈਂਦਾ ਤਾਂ ਬਾਪੂ ਅੜਬ ਵੀ ਬਹੁਤ ਸੀ। ਬਾਪੂ ਨਸ਼ੇ ਦੇ ਵੀ ਸਖਤ ਖਿਲਾਫ਼ ਸੀ। ਇੱਕ ਵਾਰ ਦੀ ਗੱਲ ਹੈ, ਕੁਝ ਬਲੈਕੀਏ ਪਿੰਡ ਵਿੱਚ ਨਸ਼ਾ ਵੇਚਣ ਲੱਗ ਜਾਂਦੇ ਹਨ। ਬਾਪੂ ਹੁਣਾਂ ਨੇ ਪਹਿਲਾਂ ਤਾਂ ਉਹਨਾਂ ਨੂੰ ਪੰਚਾਇਤ ਵਿੱਚ ਬੁਲਾ ਕੇ ਕਾਫ਼ੀ ਸਮਝਾਇਆ, ਪਰ ਫਿਰ ਵੀ ਜਦੋਂ ਉਹ ਨਾ ਹਟੇ ਤਾਂ ਬਾਪੂ ਹੁਣਾਂ ਨੇ ਉਹਨਾਂ ਨੂੰ ਘੇਰ ਕੇ ਇਹੋ ਜਿਹੀ ਡਾਂਗ ਵਾਹੀ ਕਿ ਮੁੜ ਕੇ ਪਿੰਡ ਵੱਲ ਨੂੰ ਦੇਖਣਾ ਤਾਂ ਕੀ, ਸੋਚਣਾ ਵੀ ਛੱਡ ਦਿੱਤਾ। ਪੰਚਾਇਤ ਵੀ ਕੋਈ ਪਿੰਡ ਸੰਬੰਧੀ ਫੈਸਲਾ ਲੈਣ ਤੋਂ ਪਹਿਲਾਂ ਮੋਹਤਬਰ ਬੰਦਾ ਹੋਣ ਕਰਕੇ ਬਾਪੂ ਦੀ ਰਾਏ ਜ਼ਰੂਰ ਲੈਂਦੀ ਸੀ, ਜਦ ਕਿ ਬਾਪੂ ਕੋਈ ਪੰਚਾਇਤ ਮੈਂਬਰ ਵੀ ਨਹੀਂ ਸੀ ਅਤੇ ਨਾ ਹੀ ਬਣਨਾ ਚਾਹੁੰਦਾ ਸੀ। ਸਮਾਂ ਬੀਤਦਾ ਗਿਆ ਕਿ ਇੱਕ ਦਿਨ ਬਾਪੂ ਦੇ ਪਿਤਾ ਜੀ ਬਿਮਾਰ ਪੈ ਗਏ। ਉਹਨਾਂ ਦੇ ਗੁਰਦੇ ਸਹੀ ਕੰਮ ਨਹੀਂ ਕਰ ਰਹੇ ਸਨ। ਉਹਨਾਂ ਦਾ ਕਾਫ਼ੀ ਸਮੇਂ ਤੱਕ ਇਲਾਜ ਚੱਲਦਾ ਰਿਹਾ। ਪਹਿਲਾਂ ਤਾਂ ਦਵਾਈ ਨਾਲ ਫਰਕ ਪੈਣ ਲੱਗ ਜਾਂਦਾ ਸੀ, ਪਰ ਬਾਅਦ ਵਿੱਚ ਫਿਰ ਉੱਥੇ ਹੀ ਆ ਜਾਂਦੀ ਸੀ ਹਾਲਤ। ਬਾਪੂ ਆਪਣੇ ਪਿਤਾ ਜੀ ਨੂੰ ਵੱਡੇ-ਵੱਡੇ ਹਸਪਤਾਲਾਂ ਵਿੱਚ ਵੀ ਲੈ ਕੇ ਗਿਆ, ਵੱਡੇ-ਵੱਡੇ ਡਾਕਟਰਾਂ ਨੂੰ ਵੀ ਦਿਖਾਇਆ, ਪਰ ਕੋਈ ਫਰਕ ਨਾ ਪਿਆ। ਬਾਪੂ ਤੇ ਬੇਬੇ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਹੌਲੀ-ਹੌਲੀ ਸਰੀਰ ਕਮਜ਼ੋਰ ਹੁੰਦਾ ਗਿਆ ਅਤੇ ਇੱਕ ਦਿਨ ਬਾਪੂ ਦੇ ਪਿਤਾ ਜੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਇਹ ਪਰਿਵਾਰ ਲਈ ਇੱਕ ਬਹੁਤ ਵੱਡੀ ਦੁੱਖ ਦੀ ਘੜੀ ਸੀ, ਕਿਉਂਕਿ ਪਰਿਵਾਰ ਦੀ ਆਰਥਿਕ ਹਾਲਤ ਅਜੇ ਸੁਧਰਨ ਹੀ ਲੱਗੀ ਸੀ ਕਿ ਇੰਨੇ ਸਮੇਂ ਨੂੰ ਇਹ ਭਾਣਾ ਵਾਪਰ ਗਿਆ। To be continued.
ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰ ਦਿਓ ਅਤੇ ਨਾਲ ਹੀ ਬੈਲ ਆਈਕਨ ਵਾਲਾ ਬਟਨ ਦਬਾ ਦਿਓ ਤਾਂ ਜੋ ਸਮੇਂ-ਸਮੇਂ ਤੇ ਤੁਹਾਡੇ ਕੋਲ ਸਾਡੀਆਂ ਅਪਡੇਟਸ ਪਹੁੰਚਦੀਆਂ ਰਹਿਣ। ਧੰਨਵਾਦ ਜੀ।